ਛੇ ਪੋਹ ਦੀ ਜਿਹੜੀ ਰਾਤ ਆ, ਕਲਗੀਧਰ ਪਾਤਸ਼ਾਹ ਜਿਹੜੇ ਹੈਗੇ ਆ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ, ਅੱਜ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਜਿਹੜਾ ਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਆ, ਆਨੰਦਗੜ੍ਹ ਦਾ ਜਿਹੜਾ ਕਿਲ੍ਹਾ ਆ, ਉਹ ਛੱਡ ਦਿੰਦੇ ਹਨ। ਕਿਲ੍ਹਾ ਛੱਡਣ ਦਾ ਕਾਰਨ ਕੀ ਹੈਗਾ ਆ? ਸਮੇਂ ਦੀ ਹਕੂਮਤ ਜਿਹੜੀ ਹੈ ਅੱਠ ਮਹੀਨੇ ਕਿਲ੍ਹੇ ਨੂੰ ਘੇਰ ਕੇ ਕਿਉਂ ਬੈਠੀ ਹੈਗੀ ਹੈ? ਕੋਈ ਤਾਂ ਕਾਰਨ ਹੋਵੇਗਾ ਨਾ, ਬਿਨਾਂ ਕਾਰਨ ਤਾਂ ਕੋਈ ਗੱਲ ਨਹੀਂ ਹੁੰਦੀ। ਹੁਣ ਕਾਰਨ ਦੇਖੋ, ਸਭ ਤੋਂ ਵੱਡਾ ਇਹ ਹੈਗਾ ਆ ਕਿ ਕਲਗੀਧਰ ਪਾਤਸ਼ਾਹ ਆਮ ਦੱਬੇ ਹੋਏ ਲੋਕ, ਕੁਚਲੇ ਹੋਏ ਲੋਕ, ਨੀਵੀਂ ਜਾਤਾਂ ਦੇ ਲੋਕ ਜਿਨ੍ਹਾਂ ਨੂੰ ਕਹਿੰਦੇ ਹਨ, ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਹੈ ਆਵਾਜ਼ ਬੁਲੰਦ ਕਰ ਰਹੇ ਹਨ। ਸਭ ਤੋਂ ਵੱਡੀ ਗੱਲ। ਫਿਰ ਅਨੰਦਪੁਰ ਸਾਹਿਬ ਜਿਹੜਾ ਆ ਬਹੁਤ ਨਗਰ ਵੱਡਾ ਤੇ ਵੱਧਦਾ ਫੁੱਲਦਾ ਜਾ ਰਿਹਾ ਵਾ। ਸਤਿਗੁਰ ਦੇ ਕੋਲ ਦੂਰ ਦੂਰ ਤੋਂ ਜਿਹੜੀ ਹੈਗੀ ਹੈ ਸੰਗਤ ਚੱਲ ਕੇ ਆਉਂਦੀ ਹੈਗੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਚਲਾਇਆ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਮੀਰੀ ਤੇ ਪੀਰੀ ਦੇ ਸਿਧਾਂਤ ਤੇ ਬਿਲਕੁਲ ਕਾਇਮ ਹੈਗੇ ਆ, ਡਟ ਕੇ ਖੜੇ ਹੈਗੇ ਆ। ਆਂਢੀਆਂ ਗੁਆਂਢੀਆਂ ਨੂੰ ਜਿਹੜਾ ਆ ਇਹ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਦਾ। ਦੇਖੋ, ਇੱਕ ਗੁਆਂਢੀ ਹੈਗਾ ਜਿਹੜਾ ਝੂਠ ਦਾ ਪ੍ਰਚਾਰ ਕਰਦਾ ਆ, ਇੱਕ ਹੈਗਾ ਜਿਹੜਾ ਸੱਚ ਦਾ ਪ੍ਰਚਾਰ ਕਰਦਾ ਆ। ਇੱਕ ਬਿਲਕੁਲ ਸਾਫ਼ ਸੁਥਰਾ ਆ ਤੇ ਇੱਕ ਬਿਲਕੁਲ ਹੀ ਵਿਕਾਰਾਂ ਨਾਲ ਭਰਿਆ ਹੋਇਆ ਵਾ। ਭਾਵ ਇੱਕ ਦੀ ਕਮਾਈ ਬਿਲਕੁਲ ਦਸਾਂ ਨੌਵਾਂ ਦੀ ਹੈਗੀ ਹੈ ਤੇ ਦੂਜਾ ਦੋ ਨੰਬਰ ਦਾ ਕੰਮ ਕਰਦਾ ਆ। ਤੇ ਯਾਦ ਰੱਖਿਆ ਜੇ, ਜਿਹੜਾ ਦਸਾਂ ਨੌਵਾਂ ਦੀ ਕਮਾਈ ਕਰਦਾ ਆ ਉਹ ਕਿਸੇ ਦੇ ਅਧੀਨ ਨਹੀਂ ਜੇ ਚੱਲਦਾ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਜੀ ਹੁੰਦੀ, ਉਹ ਕਿਸੇ ਤੋਂ ਦੱਬ ਕੇ ਨਹੀਂ ਰਹਿੰਦਾ। ਤੇ ਜਿਹਨੇ ਕੰਮ ਹੀ ਮਾੜੇ ਕਰਨੇ ਹਨ ਉਹ ਦੱਬ ਕੇ ਵੀ ਰਹਿੰਦਾ ਆ, ਉਹ ਚਾਪਲੂਸੀਆਂ ਵੀ ਕਰਦਾ ਆ, ਉਹ ਹਰ ਇੱਕ ਗਿਰਿਆ ਤੋਂ ਗਿਰਿਆ ਕੰਮ ਜਿਹੜਾ ਆ ਉਹ ਕਰ ਜਾਂਦਾ ਆ। ਹੁਣ ਸਭ ਤੋਂ ਜ਼ਿਆਦਾ ਜਿਹੜਾ ਖਤਰਾ ਆ ਔਰੰਗਜ਼ੇਬ ਨੂੰ ਨਹੀਂ ਹੈ, ਯਾਦ ਰੱਖਿਆ ਜੀ। ਔਰੰਗਜ਼ੇਬ ਨੂੰ ਇੰਨਾ ਖਤਰਾ ਨਹੀਂ ਹੈਗਾ ਹਾਲਾਂ, ਜਿੰਨਾ ਕਿ ਉੱਥੋਂ ਦੇ ਵਸਦੇ ਹੋਏ ਨੇੜੇ ਬਾਈ ਧਾੜ ਦੇ ਰਾਜਿਆਂ ਨੂੰ ਖਤਰਾ ਆ। ਔਰੰਗਜ਼ੇਬ ਨੂੰ ਭੜਕਾਉਂਦਾ ਕੌਣ ਆ? ਬਾਈ ਧਾੜ ਦੇ ਰਾਜੇ।
ਔਰੰਗਜ਼ੇਬ ਨੂੰ ਚਿੱਠੀ ਕੌਣ ਲਿਖਦਾ ਆ? ਬਾਈ ਧਾੜ ਦੇ ਰਾਜੇ। ਤੇ ਬਾਈ ਧਾੜ ਦੇ ਰਾਜੇ ਕੌਣ ਹੈਗੇ ਆ? ਇਹ ਹਿੰਦੂ ਰਾਜੇ ਹੈਗੇ ਆ, ਯਾਦ ਰੱਖਿਆ ਜੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਝੱਲ ਨਹੀਂ ਜੇ ਸਕਦੇ ਇੱਥੇ। ਕਿਉਂ? ਕਿਉਂਕਿ ਇਹ ਲੋਕ ਜਿਹੜੇ ਹਨ, ਇਹ ਗਰੀਬਾਂ ਨੂੰ, ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਨੀਚੀ ਜਾਤ ਬਣਾ ਕੇ ਰੱਖਦੇ ਸੀਗੇ, ਉਹਨਾਂ ਤੇ ਰੋਹਬ ਮਾਰਿਆ ਕਰਦੇ ਸੀਗੇ। ਪਰ ਕਲਗੀਧਰ ਪਾਤਸ਼ਾਹ ਨੇ ਇੱਥੇ ਖੰਡੇ ਬਾਟੇ ਕੀ ਪੌਲ ਤਿਆਰ ਕਰਕੇ ਤੇ ਆਮ ਨਾਗਰਿਕ ਨੂੰ, ਆਮ ਲੋਕਾਂ ਨੂੰ ਜਿਹੜਾ ਆ ਇੱਕ ਸਿੱਖ ਸਰਦਾਰ ਬਣਾਇਆ ਤੇ ਜ਼ੁਲਮ ਦੇ ਨਾਲ ਲੜਨ ਦਾ ਜਿਹੜਾ ਆ ਉਹ ਵੱਲ ਸਿਖਾਇਆ। ਹੁਣ ਇਤਨਾ ਕੁਛ ਹੋ ਗਿਆ। ਹੁਣ ਜਿਹਨੂੰ ਪਸੰਦ ਹੀ ਝੂਠ ਆ, ਉਹ ਸੱਚ ਨੂੰ ਨਹੀਂ ਸਵੀਕਾਰ ਕਰ ਸਕਦਾ, ਉਹ ਸਵੀਕਾਰ ਕਦੀ ਨਹੀਂ ਜੇ ਕਰੇਗਾ। ਹੁਣ ਕਲਗੀਧਰ ਪਾਤਸ਼ਾਹ ਨੂੰ ਬਾਈ ਧਾੜ ਦੇ ਰਾਜੇ ਜਿਹੜੇ ਹੈਗੇ ਆ ਬਿਲਕੁਲ ਵੀ ਪਸੰਦ ਨਹੀਂ ਕਰਨ ਲੱਗੇ। ਉਹਨਾਂ ਫਿਰ ਇੱਕ ਵਿਉਂਤਬੰਦੀ ਬਣਾਈ, ਉਹਨਾਂ ਨੇ ਇੱਕ ਪੱਤਰ ਲਿਖਿਆ, ਚਿੱਠੀ ਲਿਖੀ ਔਰੰਗਜ਼ੇਬ ਨੂੰ। ਉਹਨਾਂ ਕਿਹਾ ਜੀ ਸਾਡਾ ਵੀ ਧਰਮ ਖਤਰੇ ਦੇ ਵਿੱਚ ਆ। ਦੇਖੋ, ਜਿਹਨੇ ਜਿਸ ਦੇ ਪਿਓ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਧਰਮ ਦੀ ਖਾਤਰ, ਤਿਲਕ ਜੰਜੂ ਦੀ ਖਾਤਰ ਆਪਣਾ ਸੀਸ ਕੁਰਬਾਨ ਕਰ ਦਿੱਤਾ ਹੋਵੇ, ਉਹਦੇ ਪੁੱਤ ਦੇ ਪ੍ਰਤੀ ਦੇਖੋ ਸਰਕਾਰ ਨੂੰ ਕਿਵੇਂ ਭੜਕਾ ਰਹੇ ਹੈਗੇ ਆ। ਤੇ ਔਰੰਗਜ਼ੇਬ ਨੂੰ ਇੱਕ ਹੋਰ ਗੱਲ ਕਹਿ ਰਹੇ ਆ ਕਿ ਤੁਹਾਡਾ ਵੀ ਜਿਹੜੀ ਕੁਰਸੀ ਹੈ ਨਾ, ਇਹ ਬਹੁਤਾ ਸਮਾਂ ਰਹਿਣ ਵਾਲੀ ਨਹੀਂ ਹੈ। ਇਹਨਾਂ ਨੇ ਤੁਹਾਡੀ ਕੁਰਸੀ ਜਿਹੜੀ ਹੈ, ਤੁਹਾਡਾ ਰਾਜ ਭਾਗ ਜਿਹੜਾ ਆ, ਇਹ ਖੋਹ ਲੈਣਾ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਇੱਕ ਬਹੁਤ ਵੱਡੀ ਫੌਜ ਤਿਆਰ ਕਰ ਰਹੇ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਹੁਣ ਦੇਖੋ, ਜਿਹਨੂੰ ਰਾਜ ਦੀ ਭੁੱਖ ਹੋਵੇ, ਜਿਹੜੇ ਬੰਦੇ ਨੇ ਰਾਜ ਦੀ ਖਾਤਰ ਆਪਣਾ ਸਕਾ ਭਰਾ ਮਾਰ ਦਿੱਤਾ ਹੋਵੇ, ਜਿਸ ਬੰਦੇ ਨੇ ਰਾਜ ਦੀ ਖਾਤਰ ਆਪਣੇ ਪਿਓ ਨੂੰ ਮਾਰ ਦਿੱਤਾ ਹੋਵੇ, ਜਿਸ ਸ਼ਖਸ ਨੇ ਰਾਜ ਦੀ ਖਾਤਰ ਆਪਣੀ ਸਕੀ ਧੀ ਨੂੰ ਬੰਦੀ ਬਣਾ ਕੇ ਮਾਰ ਦਿੱਤਾ ਹੋਵੇ, ਉਹ ਬੰਦਾ ਦੂਜਿਆਂ ਦਾ ਕਿੰਨਾ ਕੁ ਸਕਾ ਹੋਵੇਗਾ, ਤੁਸੀਂ ਆਪਣੇ ਆਪ ਸੋਚ ਸਕਦੇ ਹੋ। ਖੈਰ, ਇਤਨੀਆਂ ਘਟਨਾਵਾਂ ਹੋਈਆਂ ਤੇ ਟਿੱਡੀ ਦਲ ਜਿਹੜਾ ਆ, ਬਾਈ ਧਾੜ ਦੇ ਰਾਜੇ ਤੇ ਮੁਗਲ, ਇਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਅੱਠ ਮਹੀਨੇ ਜਿਹੜਾ ਆ ਉਹ ਘੇਰਾ ਪਾ ਕੇ ਰੱਖਿਆ। ਤੁਸੀਂ ਰੋਜ਼ ਇਤਿਹਾਸ ਜਿਹੜਾ ਸਰਵਣ ਕਰਦੇ ਆ ਰਹੇ ਹੋ। ਅੱਜ ਛੇ ਪੋਹ ਦੀ ਰਾਤ ਵਾਲੇ ਦਿਨ ਕਲਗੀਧਰ ਪਾਤਸ਼ਾਹ ਨੇ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲਾ ਛੱਡਣ ਦਾ ਜਿਹੜਾ ਆ ਉਹ ਫੈਸਲਾ ਕੀਤਾ ਆ, ਉਹ ਵੀ ਪੰਜ ਪ੍ਰਧਾਨੀ ਅਨੁਸਾਰ ਗੁਰੂ ਕੇ ਪੰਜ ਪਿਆਰਿਆਂ ਦੇ ਕਹਿਣ ਮੁਤਾਬਕ।
ਸਤਿਗੁਰੂ ਕਿਲ੍ਹਾ ਛੱਡਦੇ ਹੈਗੇ ਆ, ਸਾਜੋ ਸਮਾਨ, ਕੀਮਤੀ ਸਮਾਨ ਜਿਹੜਾ ਆ ਉਹ ਨਾਲ ਲੈਂਦੇ ਹੈਗੇ ਆ, ਜਿਹਦੇ ਵਿੱਚ ਖਾਸ ਕਰਕੇ ਇਤਿਹਾਸ, ਇਤਿਹਾਸਿਕ ਸਾਹਿਤ ਜਿਹੜਾ ਆ ਸਤਿਗੁਰੂ ਜੀ ਨੇ ਲਿਖਿਆ ਵਾ, ਧਾਰਮਿਕ ਗ੍ਰੰਥ ਜਿਹੜੇ ਹੈਗੇ ਆ ਮਹਾਰਾਜ ਦੇ ਕੋਲ ਹੈਗੇ ਆ, ਤੇ ਕੁਝ ਕੁ ਜਿਹੜਾ ਲੋੜਵੰਦ ਸਮਾਨ ਹੈਗਾ ਆ ਸਤਿਗੁਰੂ ਜੀਆਂ ਨੇ ਉਹ ਇਕੱਠਾ ਕਰ ਲਿਆ ਵਾ। ਅੱਜ ਦਿਨ ਪੂਰਾ ਦਿਨ ਸਤਿਗੁਰੂ ਜੀਆਂ ਨੇ, ਗੁਰੂ ਕੇ ਸਿੱਖਾਂ ਨੇ ਜਿਹੜੀ ਹੈ ਇਹ ਤਿਆਰੀ ਕੀਤੀ ਹੈਗੀ ਆ। ਹੁਣ ਟਿੱਡੀ ਦਲ ਬੈਠੀ ਹੈ ਵੀ ਕਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲ੍ਹੇ ਤੋਂ ਬਾਹਰ ਨਿਕਲਣ ਤੇ ਅਸੀਂ ਕਿਲ੍ਹੇ ਨੂੰ ਕਦੋਂ ਲੁੱਟੀਏ ਤੇ ਲੁੱਟ ਖੋਹ ਕੇ ਤੇ ਸਾਰਾ ਸਮਾਨ ਜਿਹੜਾ ਆ ਆਪੋ ਆਪਣੇ ਘਰਾਂ ਨੂੰ ਲੈ ਜਾਈਏ। ਦੇਖੋ, ਅੱਜ ਦੀ ਰਾਤ ਗੁਰਦੇਵ ਨੇ ਕਿਲ੍ਹਾ ਕਿਉਂ ਛੱਡਿਆ ਆ? ਤੁਸੀਂ ਸਰਵਣ ਕਰਦੇ ਆ ਰਹੇ ਹੋ, ਹਿੰਦੂ ਰਾਜਿਆਂ ਨੇ ਆਟੇ ਦੀ ਗਾਂ ਬਣਾ ਕੇ ਸਹੁੰ ਖਾਧੀ ਸੀ ਤੇ ਔਰੰਗਜ਼ੇਬ ਨੇ ਕੁਰਾਨ ਸ਼ਰੀਫ ਦੇ ਪੰਨੇ ਦੇ ਉੱਤੇ ਕਸਮ ਜਿਹੜੀ ਹੈ ਉਹ ਲਿਖ ਕੇ ਖਾਧੀ ਸੀ, ਲਿਖ ਕੇ, ਐਵੇਂ ਨਹੀਂ। ਤੇ ਜਫਰਨਾਮੇ ਦੇ ਵਿੱਚ ਸਤਿਗੁਰੂ ਜੀ ਨੇ ਬੜਾ ਪਿਆਰਾ ਬਚਨ ਕਿਹਾ। ਮਾਲਕ ਕਹਿੰਦੇ ਕਿ ਪੈਮਾ ਸ਼ਿਕੰਦ ਬੇਦਰੰਗ ਆਮਦਮ, ਮਇਆ ਤੇਗੋ ਤੀਰੋ ਤੁਫੰਗ ਆਮਦਮ, ਬਾਲਾ ਚਾਰਗੀ ਦਰਮਿਆਂ ਆਮਦਮ, ਬਾ ਤੀਰੋ ਤੁਫੰਗ ਬਾ ਆਮਦਮ। ਮਾਲਕ ਕਹਿੰਦੇ ਕਿ ਪੈਮਾ ਸ਼ਿਕੰਦ, ਔਰੰਗਜ਼ੇਬ ਤੂੰ ਕਸਮਾਂ ਚਾ ਕੇ, ਤੇਰੇ ਲੋਕ ਕਸਮਾਂ ਚਾ ਕੇ, ਬਾਈ ਧਾੜ ਦੇ ਰਾਜੇ ਕਸਮਾਂ ਚਾ ਕੇ ਤੇ ਮੁਕਰ ਗਏ। ਅੱਗੇ ਇਤਿਹਾਸ ਆਪਾਂ ਫਿਰ ਸਰਵਣ ਕਰਦੇ ਹਾਂ। ਹੁਣ ਕਸਮਾਂ ਇਹਨਾਂ ਨੇ ਚਾ ਲਈਆਂ ਤੇ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਜਿਹੜਾ ਛੱਡ ਦਿੱਤਾ ਆ। ਰਾਤ ਜਿਹੜੀ ਹੈਗੀ ਆ, ਅੱਧੀ ਕੁ ਰਾਤ ਵੇਲੇ ਸਤਿਗੁਰੂ ਨੇ ਕਿਲ੍ਹਾ ਛੱਡਿਆ। ਦੇਖੋ ਵੀ ਇੱਕ ਰਣਨੀਤੀ ਹੁੰਦੀ ਹੈ, ਇੱਕ ਜੰਗ ਦਾ ਜਿਹੜਾ ਆ ਇਹ ਰਣਨੀਤੀ ਬਹੁਤ ਵੱਡੀ ਹੁੰਦੀ, ਕਿਉਂਕਿ ਜੇ ਰਾਤ ਦੇ ਅੱਠ ਕੁ ਵਜੇ ਛੱਡਦੇ, ਸਤਿਗੁਰੂ ਨੂੰ ਪਤਾ ਆ ਇਹਨਾਂ ਨੇ ਹਮਲਾ ਕਰਨਾ ਆ। ਜਦੋਂ ਤੱਕ ਕਿਲ੍ਹੇ ਵਿੱਚ ਹੈਗੇ ਆ ਸੇਫ ਹੈਗੇ ਆ, ਜਦੋਂ ਬਾਹਰ ਨਿਕਲ ਜਾਣਾ ਆ ਫਿਰ ਜੰਗ ਦਾ ਮੈਦਾਨ ਹੀ ਹੈਗਾ ਆ। ਤੇ ਜੇ ਰਾਤੀ ਛੱਡਦੇ ਹੈਗੇ ਆ ਤੇ ਫਿਰ ਰਾਤ ਬਹੁਤ ਲੰਮੀ ਹੈਗੀ, ਸਰਦੀਆਂ ਦੀ ਰਾਤਾਂ ਬਹੁਤ ਲੰਮੀਆਂ ਹੁੰਦੀਆਂ, ਫਿਰ ਦਿਨ ਚੜ੍ਹਨ ਨੂੰ ਬਹੁਤ ਟਾਈਮ ਲੱਗ ਜਾਣਾ ਆ। ਸਤਿਗੁਰੂ ਜੀ ਅੱਧੀ ਕੁ ਰਾਤ ਵੇਲੇ ਜਿਹੜਾ ਆ ਕਿਲ੍ਹਾ ਛੱਡਦੇ ਹੈਗੇ ਆ। ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ ਇਹ ਬਿਲਕੁਲ ਕਾਫਲੇ ਦੇ ਪਿੱਛਾਂ ਪਿੱਛਾਂ ਚੱਲਦੇ ਹੈਗੇ ਆ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਇਹ ਬਿਲਕੁਲ ਕਾਫਲੇ ਦੇ ਅਗਾਂਹ ਚੱਲਦੇ ਹੈਗੇ ਆ। ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਗੁਰੂ ਕੇ ਬੜੇ ਪਿਆਰੇ ਸਿੱਖ ਹੈਗੇ ਆ। ਤੇ ਕਾਫਲਾ ਜਿਹੜਾ ਆ ਪੰਜ ਕੁ ਸੌ ਸਿੰਘਾਂ ਦਾ ਹੈਗਾ ਆ, ਪੰਜ ਕੁ ਸੌ।
ਜਿਹਦੇ ਵਿੱਚ ਚਾਰ ਸਾਹਿਬਜ਼ਾਦੇ ਹੈਗੇ ਆ, ਮਾਤਾ ਸਾਹਿਬ ਕੌਰ ਆ, ਮਾਤਾ ਗੁਜਰੀ ਹੈਗੀ ਹੈ ਤੇ ਮਾਤਾ ਸੁੰਦਰੀ ਹੈਗੀ। ਹੁਣ ਬੜੇ ਸਿੱਖ ਹੈਗੇ ਆ ਗੁਰੂ ਕੇ, ਹੋਰ ਵੀ ਬੜੇ ਪਿਆਰੇ ਸਿੱਖ ਹੈਗੇ ਆ, ਪਰ ਜਦੋਂ ਸਤਿਗੁਰੂ ਜੀ ਚੱਲਦੇ ਹੈਗੇ ਆ, ਰੋਪੜ ਦੇ ਕੋਲ ਪਹੁੰਚਦੇ ਹੈਗੇ ਆ, ਜਦੋਂ ਰੋਪੜ ਕੋਲ ਪਹੁੰਚਦੇ ਹੈਗੇ ਆ ਤੇ ਟਿੱਡੀ ਦਲ ਯਕਦਮ ਜਿਹੜਾ ਆ ਇਹ ਸੌਵਾਂ ਨੂੰ ਤੋੜ ਕੇ ਤੇ ਗੁਰੂ ਕੇ ਸਿੱਖਾਂ ਤੇ ਹਮਲਾ ਕਰ ਦਿੰਦਾ ਹੈ। ਗੋਲੀਆਂ ਦੀਆਂ ਆਵਾਜ਼ਾਂ ਆਉਂਦੀਆਂ ਹੈਗੀਆਂ, ਲੋਹੇ ਤੇ ਲੋਹਾ ਟਕਰਾਉਂਦਾ ਆ, ਵਾਰ ਜਿਹੜਾ ਪਿੱਛੋਂ ਕੀਤਾ ਜਾਂਦਾ ਆ। ਭਾਈ ਉਦੇ ਸਿੰਘ, ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਇਹ ਦੋਨੋਂ ਹੋਰ ਗੁਰੂ ਕੇ ਪਿਆਰੇ ਸਿੱਖ ਜਿਹੜੇ ਹੈਗੇ ਆ, ਇਹ ਪਿੱਛੋਂ ਜੰਗ ਨੂੰ ਰੋਕਦੇ ਆ, ਲੜਾਈ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਤੇ ਗੁਰੂ ਦਾ ਹੁਕਮ ਹੈ ਕਿ ਆਪਾਂ ਇੱਥੇ ਲੜਨਾ ਨਹੀਂ ਹੈਗਾ, ਵਾਰ ਰੋਕਦੇ ਰੋਕਦੇ ਆਪਾਂ ਅਗਦੇ ਅਗਾਂਹ ਵਧਦੇ ਜਾਣਾ ਆ। ਜੇ ਇੱਕ ਜਗ੍ਹਾ ਤੇ ਆਪਾਂ ਰੁਕ ਗਏ ਤੇ ਆਪਾਂ ਉੱਥੇ ਹੀ ਰੁਕ ਜਾਵਾਂਗੇ। ਹੁਣ ਵਾਰ ਰੋਕਦੇ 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 ਸਤਿਗੁਰ ਜੀ ਕੇ ਕਾਫਲੇ ਨੂੰ ਵੱਧ ਰਹੇ ਹੈਗੇ ਆ। ਹੁਣ ਇਧਰੋਂ ਜਿਹੜਾ ਆ ਇੱਕ ਬਹੁਤ ਭਿਆਨਕ ਮੀਂਹ ਵਸ ਰਿਹਾ ਵਾ, ਉੱਪਰੋਂ ਸਰਸਾ ਨਦੀ ਆ ਚੁੱਕੀ ਹੈਗੀ ਹੈ ਤੇ ਸਰਸਾ ਨਦੀ ਜਿਹੜੀ ਹੈਗੀ ਬਿਲਕੁਲ ਉਫਾਨ ਤੇ ਹੈਗੀ ਹੈ, ਉਹਦਾ ਚੜ੍ਹਾਅ ਚੜ੍ਹ ਚੁੱਕਿਆ ਵਾ, ਪਾਣੀ ਬਹੁਤ ਤੇਜ਼ ਹੈਗਾ ਆ। ਤੇ ਇੱਥੇ ਜਿਹੜਾ ਸਰਸਾ ਦੇ ਕਿਨਾਰੇ ਤੇ ਅੱਜ ਰਾਤ ਨੂੰ ਜਿਹੜਾ ਜੰਗ ਆ ਉਹ ਬਿਲਕੁਲ ਹੋਇਆ। ਹੁਣ ਜੰਗ ਦੇ ਵਿੱਚ ਇੱਥੇ ਹੀ ਬਾਬਾ ਉਦੇ ਸਿੰਘ ਜਿਹੜੇ ਹੈਗੇ ਆ ਉਹ ਸ਼ਹੀਦੀ ਦਾ ਜਾਮ ਪੀ ਜਾਂਦੇ ਆ ਟਿੱਡੀ ਦਲ ਦੇ ਨਾਲ ਲੜਦੇ ਲੜਦੇ। ਇੱਥੇ ਬਾਬਾ ਅਜੀਤ ਸਿੰਘ ਟਿੱਡੀ ਦਲ ਦੇ ਘੇਰੇ ਦੇ ਵਿੱਚ ਘੇਰੇ ਜਾਂਦੇ ਹੈਗੇ ਆ ਤੇ ਬਾਬਾ ਜੀਵਨ ਸਿੰਘ ਆ ਕੇ ਇਹਨਾਂ ਨੂੰ ਘੇਰੇ ਦੇ ਵਿੱਚੋਂ ਬਾਹਰ ਕੱਢਦੇ ਹੈਗੇ ਆ, ਲੋਹਾ ਲੈਂਦੇ ਹੈਗੇ ਆ। ਤੇ ਬਾਬਾ ਅਜੀਤ ਸਿੰਘ ਨੂੰ ਵੀ ਕਹਿੰਦੇ ਵੀ ਗੁਰੂ ਪਿਤਾ ਜਿਹੜੇ ਹੈਗੇ ਆ ਉਹ ਸਰਸਾ ਨਦੀ ਪਾਰ ਕਰ ਰਹੇ ਹਨ, ਤੁਸੀਂ ਵੀ ਸਰਸਾ ਨਦੀ ਪਾਰ ਕਰੋ ਤੇ ਮੈਂ ਵੀ ਤੁਹਾਡੇ ਮਗਰ ਮਗਰ ਆ ਰਿਹਾ ਵਾਂ। ਹੁਣ ਸਰਸਾ ਨਦੀ ਪਾਰ ਕਰਨ ਲੱਗੇ ਹੈਗੇ ਆ, ਇਧਰੋਂ ਜਿਹੜੇ ਮੁਗਲ ਸੈਨਾ ਆ, ਬਾਈ ਧਾੜ ਦੇ ਰਾਜੇ ਹੈਗੇ ਆ, ਉਹ ਇੱਕੋ ਗੱਲ ਕਹਿੰਦੇ ਹੈਗੇ ਆ, ਉਹ ਕਹਿੰਦੇ ਚੁੱਪ ਕਰਕੇ ਹਥਿਆਰ ਛੱਡ ਦਿਓ, ਇਹ ਕਿਲ੍ਹਾ ਨਹੀਂ ਹੈ, ਇਹ ਜੰਗ ਦਾ ਮੈਦਾਨ ਆ, ਤੁਸੀਂ ਇੱਥੇ ਮਾਰੇ ਜਾਓਗੇ। ਪਰ ਅੱਗੋਂ ਗੁਰੂ ਕੇ ਮਰਜੀਵੜੇ ਸਿੱਖ ਕਹਿੰਦੇ ਆ, ਜਿਤਨੀ ਦੇਰ ਤੱਕ ਸਾਡੇ ਹੱਥ ਦੇ ਵਿੱਚ ਸ਼ਸਤਰ ਆ ਉਤਨੀ ਦੇਰ ਤੱਕ ਅਸਣੀ ਅਸੀਂ ਆਪਣੇ ਆਪ ਨੂੰ ਕਦੇ ਵੀ ਤੁਹਾਡੇ ਹਵਾਲੇ ਨਹੀਂ ਕਰ ਦੇਵਾਂਗੇ। ਸਾਡਾ ਜਿਹੜਾ ਸੀਸ ਆ ਉਹ ਲਹਿ ਤਾਂ ਸਕਦਾ ਆ, ਪਰ ਕਿਸੇ ਦੇ ਅੱਗੇ ਆਤਮ ਸਮਰਪਣ ਜਿਹੜਾ ਆ ਉਹ ਕਦੀ ਨਹੀਂ ਜੀ ਹੋ ਸਕਦਾ। ਅੱਗੋਂ ਗੁਰੂ ਕੇ ਸ਼ੇਰ ਵੀ ਗੱਜਦੇ ਹੈਗੇ ਆ। ਹੁਣ ਇੱਥੋਂ ਜਿਹੜਾ ਆ ਸਰਸਾ ਨਦੀ ਦੇ ਵਿੱਚ ਸਤਿਗੁਰ ਜੀ ਆਪ ਜਿਹੜੇ ਹੈਗੇ ਆ ਆਪਣਾ ਘੋੜਾ ਵਿੱਚ ਪਾਉਂਦੇ ਹੈਗੇ ਆ। ਗੁਰੂ ਕੇ ਸਿੱਖ ਹੈਗੇ ਆ, ਪੰਜ ਸੌ ਦਾ ਜਥਾ ਆ, ਕਈ ਵਿੱਚ ਪੈਦਲ ਸਿੱਖ ਆ, ਕਈਆਂ ਕੋਲ ਘੋੜੇ ਹੈਗੇ ਆ, ਕਈਆਂ ਕੋਲ ਸ਼ਸਤਰ ਹੈਗੇ ਆ, ਕਈਆਂ ਕੋਲ ਸਾਹਿਤ ਹੈਗਾ ਆ। ਜਦੋਂ ਸਰਸਾ ਨਦੀ ਨੂੰ ਪਾਰ ਕਰਦੇ ਹੈਗੇ ਆ, ਸਾਹਿਤ ਵੀ ਰੁੜ ਜਾਂਦਾ ਆ, ਕਈ ਗੁਰੂ ਕੇ ਪਿਆਰੇ ਸਿੱਖ ਜਿਹੜੇ ਹੈਗੇ ਆ ਉਹ ਵੀ ਰੁੜ ਜਾਂਦੇ ਹੈਗੇ ਆ। ਇਧਰੋਂ ਭਾਈ ਮਨੀ ਸਿੰਘ ਦੇ ਨਾਲ ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ ਤੇ ਭਾਈ ਮਨੀ ਸਿੰਘ ਇਹ ਦਿੱਲੀ ਵੱਲ ਰਵਾਨਾ ਹੋ ਜਾਂਦੇ ਆ। ਇਧਰੋਂ ਕਲਗੀਧਰ ਪਾਤਸ਼ਾਹ ਹੋਰ ਗੁਰੂ ਕੇ ਸਿੱਖ ਜਿਹੜੇ ਹੈਗੇ ਆ ਉਹ ਚਮਕੌਰ ਸਾਹਿਬ ਵੱਲ ਚਲੇ ਜਾਂਦੇ ਆ, ਤੇ ਇਧਰੋਂ ਮਾਤਾ ਗੁਜਰੀ ਜੀ ਤੇ ਦੋਨੋਂ ਲਾਲ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਇਹ ਮਾਤਾ ਗੁਜਰੀ ਜੀ ਦੇ ਨਾਲ ਕੁੰਮੇ ਮਾਸ਼ਕੀ ਦੀ ਛੰਨ ਵੱਲ ਚਲੇ ਜਾਂਦੇ ਆ, ਕੁੰਮੇ ਮਾਸ਼ਕੀ ਦੀ ਛੰਨ ਵੱਲ ਚਲੇ ਜਾਂਦੇ ਆ। ਹੁਣ ਇੱਥੇ ਬੜਾ ਜਿਹੜਾ ਆ ਜੰਗ ਹੋਇਆ, ਕਿਸੇ ਨੇ ਬੜਾ ਪਿਆਰਾ ਬਚਨ ਕਿਹਾ, ਉਹ ਕਹਿੰਦੇ ਸਿੰਘਾ ਸਿੱਖਾ ਜੇ ਚੱਲਿਆ ਅਨੰਦਪੁਰ ਸ਼ਹਿਰ, ਉੱਥੇ ਵਗਦੀ ਸਰਸਾ ਨਹਿਰ, ਉਹਨੂੰ ਆਖੀ ਤੇਰੇ ਪਾਣੀ ਦੇ ਵਿੱਚ ਜ਼ਹਿਰ, ਤੂੰ ਕੀਤਾ ਗੁਰਾਂ ਨਾਲ ਕਹਿਰ। ਭਾਈਏ ਕਲਗੀਧਰ ਦੀਆਂ ਬਾਤਾਂ, ਜਿਨ੍ਹਾਂ ਦੇ ਪੁੱਤਰਾਂ ਦੀਆਂ ਦਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਜਿਨ੍ਹਾਂ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਕਟੀਆਂ ਕਾਲੀਆਂ ਰਾਤਾਂ, ਦੇਸ਼ ਚੋਂ ਕਟੀਆਂ ਕਾਲੀਆਂ ਰਾਤਾਂ। ਅੱਜ ਦੀ ਰਾਤ ਸਤਿਗੁਰ ਕਿਲਾ ਛੱਡ ਦੇਣਗੇ ਤੇ ਸਰਸਾ ਦੇ ਕੰਢੇ ਤੇ ਜੰਗ ਹੁੰਦਾ ਆ। ਸੱਤ ਪੋਹ ਨੂੰ ਜਿਹੜੀ ਸਵੇਰ ਦੀ ਪੋਹ ਸੱਤ ਦੀ ਸੱਤ ਦੀ ਪੋਹ ਚੜ੍ਹਦੀ ਹੈਗੀ ਹੈ, ਸਤਿਗੁਰੂ ਕਲਗੀਧਰ ਪਾਤਸ਼ਾਹ ਚਮਕੌਰ ਸਾਹਿਬ ਦੇ ਕਿਲੇ ਵਿੱਚ ਜਾ ਬਿਰਾਜਦੇ ਹਨ, ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਬਿਰਾਜਦੇ ਹਨ। ਇਧਰੋਂ ਮਾਤਾ ਗੁਜਰੀ ਜੀ ਛੋਟੇ ਲਾਲ ਜਿਹੜੇ ਆ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਜਾ ਬਿਰਾਜਦੇ ਹਨ। ਇਧਰੋਂ ਸੱਤ ਰਾਤ ਨੂੰ ਠਹਿਰ ਕੇ ਤੇ ਅੱਠ ਪੋਹ ਨੂੰ ਰਾਤ ਨੂੰ ਸਤਿਗੁਰੂ ਭਾਈ ਮਣੀ ਸਿੰਘ ਤੇ ਮਾਤਾ ਸਾਹਿਬ ਕੌਰ, ਵਾਹਿਗੁਰੂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਇਹ ਦਿੱਲੀ ਵੱਲ ਨੂੰ ਪਿਆਨਾ ਹੋ ਜਾਂਦੇ ਹਨ। ਇਹ ਹੈ ਜੀ ਅੱਜ ਦਾ ਇਤਿਹਾਸ। ਸਤਿਗੁਰੂ ਬਚਨ ਕਰ ਰਹੇ ਹਨ, ਮਾਲਕ ਕਹਿ ਰਹੇ ਹਨ ਕਿ ਤਿਰਭੰਗੀ ਤਿਰਕਾਲੇ ਅਨੰਗੀ ਅਨਾਮੇ। ਪਰਮੇਸ਼ਰ ਜਿਹੜਾ ਆ ਉਹ ਤਿਰਭੰਗੀ ਹੈਗਾ ਆ, ਉਹ ਤਿੰਨੇ ਭਵਨਾਂ ਦੇ ਵਿੱਚ ਸਹਾਇਕ ਆ। ਤੇ ਮਾਲਕ ਕਹਿੰਦੇ ਆ ਅਨੰਗੀ, ਜਿਹਦਾ ਕੋਈ ਵੀ ਅੰਗ ਹੈ ਨਹੀਂ। ਤੇ ਮਾਲਕ ਕਹਿੰਦੇ ਆ ਅਕਾਮੇ, ਜਿਹਨੂੰ ਕੋਈ ਵੀ ਕਾਮਨਾ ਹੈ ਹੀ ਨਹੀਂ। ਮਾਲਕ ਨੇ ਉਸਨੂੰ ਕੋਈ ਕਾਮਨਾ ਪੋ ਨਹੀਂ ਸਕਦੀ। ਦੇਖੋ, ਕਲਗੀਧਰ ਪਾਤਸ਼ਾਹ ਨੂੰ ਕੋਈ ਵੀ ਕਾਮਨਾ ਜਿਹੜੀ ਹੈ ਉਹ ਪੋ ਨਹੀਂ ਸਕੀ। ਛੋਟੇ ਜਿਹੇ ਸਨ ਸਤਿਗੁਰੂ ਉਮਰ ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਆਏ ਸਨ ਤੇ ਅਨੰਦਪੁਰ ਸਾਹਿਬ ਦੀ ਗਲੀਆਂ ਦੇ ਵਿੱਚ ਹੀ ਖੇਡੇ ਹੈਗੇ ਆ। ਇੱਥੇ ਸਤਿਗੁਰੂ ਨੇ ਸ਼ਸਤਰ ਦਾ ਅਭਿਆਸ ਕੀਤਾ, ਇੱਥੇ ਸ਼ਿਕਾਰ ਖੇਡਿਆ, ਇੱਥੇ ਰਣਜੀਤ ਨਗਾੜਾ, ਇੱਥੇ ਗੁਰੂ ਪਿਤਾ ਦਾ ਸੀਸ ਆਇਆ ਸੀ ਦਿੱਲੀ ਤੋਂ, ਇੱਥੇ ਸਤਿਗੁਰੂ ਜੀ ਦੀ ਸ਼ਾਦੀ ਹੋਈ, ਵਿਆਹ ਹੋਏ, ਇੱਥੇ ਸਤਿਗੁਰੂ ਜੀਆਂ ਦੇ ਤਿੰਨ ਸਾਹਿਬਜ਼ਾਦਿਆਂ ਨੇ ਜਨਮ ਲਿਆ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਬਾਬਾ ਜੁਝਾਰ ਸਿੰਘ। ਇੱਥੇ ਹੀ ਇਹਨਾਂ ਦਾ ਜਨਮ ਹੋਇਆ ਵਾ। ਇੱਥੇ ਸਤਿਗੁਰ ਦੇ ਪੁੱਤਰ ਵੀ ਖੇਡੇ ਹੈਗੇ ਆ, ਇੱਥੇ ਮਾਲਕ ਵੀ ਖੇਡਿਆ। ਦੇਖੋ, ਜਦੋਂ ਸਤਿਗੁਰੂ ਜੀ ਨੇ ਕਿਲ੍ਹਾ ਛੱਡਿਆ ਤੇ ਮੱਥੇ ਤੇ ਇੱਕ ਵੀ ਜਿਹੜੀ ਹੈ ਉਹ ਸ਼ਿਕਸਤ ਨਹੀਂ ਆਈ। ਇਹਨੂੰ ਕਹਿੰਦੇ ਕਾਮਨਾ ਤੋਂ ਰਹਿਤ, ਜਿਹਨੂੰ ਕੋਈ ਵੀ ਕਾਮਨਾ ਨਹੀਂ ਹੈਗੀ, ਜਿਹਨੂੰ ਕੋਈ ਵੀ ਲਾਲਚ ਨਹੀਂ ਹੈਗਾ। ਸਤਿਗੁਰ ਜਿਸ ਕਿਲ੍ਹੇ ਦੇ ਵਿੱਚ ਆਏ ਸਨ ਅਨੰਦਪੁਰ ਸਾਹਿਬ, ਉਦੋਂ ਹੱਸੇ ਨਹੀਂ ਸੀਗੇ, ਖੇਡੇ ਨਹੀਂ ਸੀਗੇ, ਉਛਲੇ ਨਹੀਂ ਸੀਗੇ। ਤੇ ਯਾਦ ਰੱਖਿਓ, ਅੱਜ ਕਿਲ੍ਹੇ ਤੋਂ ਜਾ ਰਹੇ ਆ ਤੇ ਸਤਿਗੁਰ ਜੀ ਅੱਜ ਕੋਈ ਸੋਗ ਵੀ ਬਿਲਕੁਲ ਨਹੀਂ ਮਨਾ ਰਹੇ, ਕੋਈ ਸੋਗ ਨਹੀਂ ਮਨਾ ਰਹੇ। ਕਿਤੇ ਸਤਿਗੁਰ ਦੇ ਚਿਹਰੇ ਤੇ ਕੋਈ ਸ਼ਿਕਸਤ ਆ? ਨਹੀਂ ਹੈਗੀ। ਸਤਿਗੁਰ ਦੇ ਨਾਲ ਇੱਥੇ ਬਹੁਤ ਗੁਰੂ ਕੇ ਪਿਆਰੇ ਸਿੱਖ ਸਨ ਜਿਹੜੇ ਕਿਲ੍ਹੇ ਦੇ ਵਿੱਚ ਸ਼ਹੀਦੀ ਦਾ ਜਾਮ ਪੀ ਗਏ। ਇੱਥੇ ਕਿਲ੍ਹੇ ਦੇ ਵਿੱਚ ਹੀ ਸਤਿਗੁਰੂ ਜੀ ਦਾ ਪ੍ਰਸਾਦੀ ਹਾਥੀ ਜਿਹੜਾ ਆ ਉਹ ਭੁੱਖਾ ਪਿਆਸਾ ਤੜਪ ਤੜਪ ਕੇ ਆਪਣੀ ਜਾਨ ਗਵਾ ਗਿਆ। ਇੱਥੇ ਗੁਰੂ ਕੇ ਪਿਆਰੇ ਜਾਨ ਗਵਾ ਗਏ, ਪਰ ਸਤਿਗੁਰੂ ਜੀ ਫਿਰ ਵੀ ਘਬਰਾਏ ਨਹੀਂ, ਡੋਲੇ ਨਹੀਂ। ਸਤਿਗੁਰ ਦੇ ਮੱਥੇ ਤੇ ਕੋਈ ਸ਼ਿਕਸਤ ਨਹੀਂ ਹੈਗੀ। ਕਿਉਂ? ਕਿਉਂਕਿ ਜਿਹੜਾ ਪਰਮੇਸ਼ਰ ਹੈ, ਸਰੂਪ ਹੈ ਕਲਗੀਧਰ ਪਾਤਸ਼ਾਹ, ਉਹ ਕੌਣ ਆ? ਮਾਲਕ ਕਹਿੰਦੇ ਆ, ਉਹ ਅਕਾਮੇ ਹੈਗਾ ਆ, ਉਹ ਕਾਮਨਾ ਤੋਂ ਰਹਿਤ ਆ, ਉਹ ਮਾਇਆ ਦੇ ਪ੍ਰਭਾਵ ਤੋਂ ਰਹਿਤ ਆ, ਮਾਇਆ ਦੇ ਪ੍ਰਭਾਵ ਤੋਂ ਰਹਿਤ। ਗੁਰੂ ਕਿਰਪਾ ਕਰੇ, ਸਾਨੂੰ ਨਾਮ ਦੀ ਦਾਤ ਬਖਸ਼ੇ, ਸਿੱਖੀ ਵਾਲਾ ਜੀਵਨ ਬਖਸ਼ੇ, ਖੰਡੇ ਬਾਟੇ ਕੀ ਪਾਹੁਲ ਛਕੀਏ, ਗੁਰੂ ਵਾਲੇ ਬਣੀਏ, ਬਾਣੀ ਬਾਣੇ ਦੇ ਧਾਰਨੀ ਬਣੀਏ, ਗੁਰੂ ਗੁਰੂ ਜਪ ਕੇ ਆਪਣਾ ਜਿਹੜਾ ਜੀਵਨ ਆ ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ ਵਾਲਾ ਕਰੀਏ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਕਰ ਦੇਣੀ ਜੀ। ਬੜੇ ਪਿਆਰ ਦੇ ਨਾਲ ਦੋਵੇਂ ਹੱਥ ਜੋੜ ਕੇ ਗੁਰੂ ਫਤਿਹ ਦੀ ਸਾਂਝ ਪਾਓ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।